ਇਹ ਕਿਹਾ ਗਿਆ ਸੀ ਕਿ ਆਂਦੇ ਸਾਰ ਹੀ ਅਸੀਂ ਪਿਛਲੀਆਂ ਸਰਕਾਰਾਂ ਵਾਂਗੂ ਇਹ ਨਹੀਂ ਕਿ ਸਾਢੇ ਚਾਰ ਸਾਲ ਬੀਤਣ ਤੋਂ ਬਾਅਦ ਸੜਕਾਂ ਬਣਾਵਾਂਗੇ, ਪਰ ਤੁਹਾਡੇ ਨੂੰ ਸਾਢੇ ਤਿੰਨ ਸਾਲ ਹੋ ਗਏ ਜੀ, ਜਾਂ ਫਿਰ ਕਿਤੇ ਨਾ ਕਿਤੇ ਹੋਰ ਕ- ਗੱਲ ਸੀ ਜਿਹੜੀ ਸੜਕਾਂ ਨਹੀਂ ਬਣ ਸਕੇ, ਲੋਕ ਦੁਖੀ ਬਹੁਤ ਨੇ।
ਪਿਛਲੇ ਤਕਰੀਬਨ ਤਿੰਨ ਸਾਢੇ ਤਿੰਨ ਸਾਲ ਹੋ ਗਏ ਆ, ਮੋਦੀ ਸਾਹਿਬ ਦੀ ਸਰਕਾਰ ਨੇ ਸਾਡਾ ਦਸ ਹਜ਼ਾਰ ਕਰੋੜ ਰੁਪਈਆ ਜਿਹੜਾ ਉਹ ਰੋਕ ਰੱਖਿਆ।
ਹਾਂਜੀ
ਪਾਰਲੀਮੈਂਟ 'ਚ ਵੀ ਗੱਲ ਕੀਤੀ, ਰਿਕਾਰਡ ਦੀਆਂ ਗੱਲਾਂ।
ਹਾਂਜੀ ਹਾਂਜੀ
ਬ- ਦੇਸ਼ ਦੀ ਸਰਕਾਰ ਕਿਤੇ ਨਾ ਕਿਤੇ ਪੰਜਾਬ ਨੂੰ ਲੈ ਕੇ ਬੜਾ ਅ, ਦੋਹਰਾ ਮਾਪਦੰਡ ਰੱਖਦੀ ਹੈ। ਪੰਜਾਬ ਲੇਟ ਹੋਣ ਦਾ ਕਾਰਨ ਸਿਰਫ ਔਰ ਸਿਰਫ ਦੇਸ਼ ਦੀ ਸਰਕਾਰ ਵੱਲੋਂ ਪੰਜਾਬ ਦਾ ਪੈਸਾ ਰਿਲੀਜ਼ ਨਾ ਕਰਨਾ।
ਤੁਸੀਂ ਦੇਖੋ ਕਿ ਖਰੜ ਦੇ ਵਿੱਚ ਜੇ ਆਪਾਂ ਗੱਲ ਕਰੀਏ ਜਾਂ ਪੂਰੇ ਪੰਜਾਬ ਦੀ ਉਹ ਗੱਲ ਕਰੀਏ, ਲੋਕ ਸੜਕਾਂ ਤੋਂ ਬਹੁਤ ਦੁਖੀ ਨੇ ਕਿ ਸੜਕਾਂ ਦੀ ਹਾਲਤ ਖਸਤਾ ਹੋ ਚੁੱਕੀ ਹੈ, ਕੱਚੀ ਰਾਸਤਿਆਂ ਤੋਂ ਵੀ ਵੱਧ ਤੋਂ ਬੱਤਰ ਹੋ ਚੁੱਕੇ ਨੇ, ਪਰ ਆਮ ਆਦਮੀ ਪਾਰਟੀ ਸੜਕਾਂ ਵੱਲ ਧਿਆਨ ਕਿਉਂ ਨਹੀਂ ਦੇ ਰਹੀ? ਇਹ ਸਵਾਲ ਵੀ MP ਮਾਲਵਿੰਦਰ ਕੰਗ ਤੋਂ ਪੁੱਛਿਆ। ਕੰਗ ਸਾਹਿਬ, ਇਹ ਕਿਹਾ ਗਿਆ ਸੀ ਕਿ ਆਂਦੇ ਸਾਰ ਹੀ ਅਸੀਂ ਪਿਛਲੀਆਂ ਸਰਕਾਰਾਂ ਵਾਂਗੂ ਇਹ ਨਹੀਂ ਕਿ ਸਾਢੇ ਚਾਰ ਸਾਲ ਬੀਤਣ ਤੋਂ ਬਾਅਦ ਸੜਕਾਂ ਬਣਾਵਾਂਗੇ, ਪਰ ਤੁਹਾਡੇ ਨੂੰ ਸਾਢੇ ਤਿੰਨ ਸਾਲ ਹੋ ਗਏ ਜੀ, ਕਮੀ ਕਿੱਥੇ ਰਹਿ ਗਈ? ਫੰਡ ਦੀ ਕਮੀ ਸੀ ਜਾਂ ਫਿਰ ਕਿਤੇ ਨਾ ਕਿਤੇ ਹੋਰ ਕ- ਗੱਲ ਸੀ ਜਿਹੜੀ ਸੜਕਾਂ ਨਹੀਂ ਬਣ ਸਕੇ, ਲੋਕ ਦੁਖੀ ਬਹੁਤ ਨੇ?
ਦੇਖੋ, ਗੱਲ ਇਹ ਆ, ਪੰਜਾਬ 'ਚ ਮੋਸਟਲੀ ਨੱਬੇ ਪਰਸੈਂਟ ਸੜਕਾਂ ਰੂਰਲ ਡਿਵੈਲਪਮੈਂਟ ਫੰਡ ਨਾਲ ਬਣਦੀਆਂ, ਜਿਹੜਾ ਸਾਡਾ ਮੰਡੀਆਂ 'ਚੋਂ ਟੈਕਸ ਹੁੰਦਾ ਇਕੱਠਾ, ਔਰ ਪੇਂਡੂ ਸੜਕਾਂ ਬਣਦੀਆਂ ਉਹਦੇ ਨਾਲ, ਲਿੰਕ ਰੋਡ ਜਿਹਨੂੰ ਆਪਾਂ ਕਹਿੰਦੇ।
ਹਾਂਜੀ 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 ਹਾਂਜੀ
ਪਿਛਲੇ ਤਕਰੀਬਨ ਤਿੰਨ ਸਾਢੇ ਤਿੰਨ ਸਾਲ ਹੋ ਗਏ ਆ, ਮੋਦੀ ਸਾਹਿਬ ਦੀ ਸਰਕਾਰ ਨੇ ਸਾਡਾ ਦਸ ਹਜ਼ਾਰ ਕਰੋੜ ਰੁਪਈਆ ਜਿਹੜਾ ਉਹ ਰੋਕ ਰੱਖਿਆ।
ਹਾਂਜੀ
ਉਹਦੇ ਲਈ ਮੁੱਖ ਮੰਤਰੀ ਸਾਹਿਬ, ਅਸੀਂ ਪਾਰਲੀਮੈਂਟ 'ਚ ਵੀ ਗੱਲ ਕੀਤੀ, ਰਿਕਾਰਡ ਦੀਆਂ ਗੱਲਾਂ।
ਹਾਂਜੀ ਹਾਂਜੀ
ਬ- ਦੇਸ਼ ਦੀ ਸਰਕਾਰ ਕਿਤੇ ਨਾ ਕਿਤੇ ਪੰਜਾਬ ਨੂੰ ਲੈ ਕੇ ਬੜਾ ਅ, ਦੋਹਰਾ ਮਾਪਦੰਡ ਰੱਖਦੀ ਹੈ, ਪੰਜਾਬ ਨਾਲ ਵਿਤਕਰਾ ਕਰਦੀ ਹੈ।
ਹੂੰ
ਲੇਕਿਨ ਅੱਜ ਪੈਸੇ ਨਾ ਰਿਲੀਜ਼ ਹੋਣ ਦੇ ਬਾਵਜੂਦ ਵੀ ਹੁਣ ਜਿਹੜੀ ਗੱਲ ਹੈ, ਅੱਜ ਪੰਜਾਬ ਦੇ ਮੁੱਖ ਮੰਤਰੀ ਨੇ ਅ, ਤਕਰੀਬਨ ਅ, ਜਿੰਨੀਆਂ ਵੀ ਲਿੰਕ ਰੋਡਸ ਹੈ, ਨੱਬੇ ਪਰਸੈਂਟ ਅਸੀਂ ਉਹ ਕਲੀਅਰ ਕਰਤੀਆਂ ਆ।
ਹਾਂਜੀ ਹੂੰ।
ਖਰੜ ਹਲਕੇ ਦੀਆਂ ਵੀ ਆਲਮੋਸਟ ਹੋ ਗਈਆਂ, ਮੇਰੇ ਫੋਨ 'ਚ ਲਿਸਟ ਹੈ। ਅੱਜ ਇੱਕ ਮੀਡੀਆ ਨੇ, ਤੁਹਾਡੇ ਇੱਥੇ ਅਦਾਰੇ ਨੇ ਖਬਰ ਵੀ ਲਾਈ ਹੈ ਮੇਰੇ ਬਿਹਾਫ ਤੇ, ਮੈਨੂੰ ਲਿਸਟ ਦਿੱਤੀ।
ਹਾਂਜੀ
ਸੋ ਮੈਨੂੰ ਲੱਗਦਾ ਬਰਸਾਤ ਰੁਕਣ ਤੋਂ ਬਾਅਦ ਇਮੀਡੀਏਟਲੀ ਪੰਜਾਬ ਸਰਕਾਰ ਕੰਮ ਸ਼ੁਰੂ ਕਰੂਗੀ। ਲੇਟ ਹੋਣ ਦਾ ਕਾਰਨ ਸਿਰਫ ਔਰ ਸਿਰਫ ਦੇਸ਼ ਦੀ ਸਰਕਾਰ ਵੱਲੋਂ ਪੰਜਾਬ ਦਾ ਪੈਸਾ ਰਿਲੀਜ਼ ਨਾ ਕਰਨਾ।
ਇੱਕ ਬੀਮੇ ਦੀ ਬਹੁਤ ਵੱਡੀ ਸਹੂਲਤ ਤੁਹਾਡੀ ਸਰਕਾਰ ਵੱਲੋਂ ਕਿਹਾ ਗਿਆ ਹੁਣ ਕਿ ਦਸ ਲੱਖ ਦਾ ਬੀਮਾ ਹੋਵੇਗਾ ਹਰ ਹਸਪਤਾਲ ਦੇ ਵਿੱਚ, ਭਾਵੇਂ ਪ੍ਰਾਈਵੇਟ ਭਾਵੇਂ ਸਰਕਾਰੀ ਹੈ। ਕਿੰਨਾ ਕੁ ਲੋਕਾਂ ਨੂੰ ਫਾਇਦਾ ਹੋਏਗਾ?
ਦੇਖੋ ਵੀ ਅ, ਸਿਹਤ ਤੇ ਐਜੂਕੇਸ਼ਨ ਹਰੇਕ ਪਰਿਵਾਰ ਦਾ ਬੁਨਿਆਦੀ ਖਰਚਾ ਹੈ, ਬੁਨਿਆਦੀ ਲੋੜਾਂ ਹੈ, ਬੁਨਿਆਦੀ ਜ਼ਰੂਰਤਾਂ ਹੈ।
ਹਾਂਜੀ।
ਤੋ ਐਜੂਕੇਸ਼ਨ ਤਾਂ ਤੁਸੀਂ ਦੇਖ ਹੀ ਲਿਆ, ਸਕੂਲਾਂ ਤੋਂ ਲੈ ਕੇ ਤਮਾਮ ਕੰਮ ਕੀਤੇ ਆ। ਹੁਣ ਇਹ ਮਾਨ ਸਾਹਿਬ ਦੀ ਸਰਕਾਰ ਨਵੀਂ ਨੀਤੀ ਲੈ ਕੇ ਆਈ ਹੈ, ਦਸ ਲੱਖ ਦਾ ਜਿਹੜਾ ਇੰਸ਼ੋਰੈਂਸ ਹੈ ਬੀਮੇ ਤੇ, ਇਹਦੇ ਨਾਲ ਬਹੁਤ ਫਾਇਦਾ ਹੋਊਗਾ ਹਰੇਕ ਪਰਿਵਾਰ ਤੇ। ਅ, ਖਰਚਾ ਜਿਹੜਾ ਆ, ਖਾਸ ਕਰ ਸਿਹਤ ਇਲਾਜ ਨੂੰ ਲੈ ਕੇ ਬਹੁਤ ਵੱਡਾ ਬਰਡਨ ਹੈ। ਮੈਨੂੰ ਲੱਗਦਾ ਇਹਦਾ ਵੱਡਾ ਰਿਲੀਫ ਪੰਜਾਬ ਦੇ ਲੋਕਾਂ ਨੂੰ।
MP ਮਾਲਵਿੰਦਰ ਕੰਗ, ਜਿਨ੍ਹਾਂ ਵੱਲੋਂ ਪੁਲਾਂ ਵਾਸਤੇ ਵੀ ਜਿਹੜਾ ਵੱਡਾ ਵਾਅਦਾ ਕੀਤਾ ਹੈ ਕਿ ਪਿਛਲੇ ਲੀਡਰਾਂ ਵਾਂਗੂ ਅਸੀਂ ਵਾਅਦੇ ਨਹੀਂ ਕਰਾਂਗੇ, ਅਗਰ ਪੁਲ ਨਾ ਬਣਾ ਸਕੇ ਫਿਰ ਅਸੀਂ ਵੀ ਨਹੀਂ ਦਿਸਾਂਗੇ, ਤਾਂ ਇਸ ਤਰੀਕੇ ਦੀ ਜਿਹੜੀ ਸਪੀਚ ਉਹਨਾਂ ਨੇ ਕੀਤੀ ਹੈ। ਉਹਨਾਂ ਨਾਲ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।